N Z Vehlad Production ਦੇ ਵਿੱਚ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਹੋਰ ਕਿਵੇਂ ਹੋ ਸਾਰੇ? ਵਧੀਆ ਜੀ, ਠੀਕ ਠਾਕ ਜੀ।
ਗਿੱਲੀ ਸਪੰਜ ਨੂੰ ਜਦੋਂ ਆਪਾਂ ਇਹ ਦੱਬ ਦਿੰਦੇ ਆ, ਉਹ ਸਾਰਾ ਪਾਣੀ ਨਿਕਲ ਜਾਂਦਾ ਤੇ ਉਹ ਮੁੜ ਕੇ ਫੁੱਲ ਵਾਂਗੂ ਐ ਹੌਲੀ ਹੌਲੀ ਹੋ ਜਾਂਦੀ ਆ। ਉਵੇਂ ਆਪਾਂ ਟਰਾਈ ਕਰਾਂਗੇ ਵੀ ਗਾਈਡ ਸਾਹਿਬ ਦੇ ਅੱਜ ਸਾਰੇ ਦੁੱਖ ਕੱਢ ਕੇ ਆਪਾਂ ਇਸ ਪੋਡਕਾਸਟ 'ਚ, ਇਸ ਵੀਡੀਓ 'ਚ ਪਾ ਦਈਏ ਤੇ ਇਹਨਾਂ ਨੂੰ ਉਸ ਸਪੰਜ ਦੀ ਤਰ੍ਹਾਂ ਹੌਲੇ ਕਰਕੇ ਅੱਜ ਆਪਾਂ ਤੋਰੀਏ। ਬਿਸਕੁਟ ਤਾਂ ਨਹੀਂ ਖਾਣੇ ਜੀ?
ਨਹੀਂ ਨਹੀਂ, ਬਿਸਕੁਟ ਹਾਂਜੀ।
ਹੈ ਵੀ ਨਹੀਂ ਸਾਡੇ ਕੋਲੇ। ਗਾਈਡ ਜੀ, ਕਿਵੇਂ ਧੱਕੇ ਧੋਲੇ ਖਾਦੇ, ਕਿਵੇਂ ਧੋਖੇ ਖਾਦੇ, ਉਹਦੇ ਬਾਰੇ ਸਾਨੂੰ ਦੱਸੋ ਤੇ ਨਾਲੇ ਥੋੜੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਵੀ ਸਾਂਝੀ ਕਰੋ ਜੀ।
ਤੇ ਇੱਕ ਵਾਰ ਆਪਾਂ ਬੈਠੇ ਸੀ, ਪਾਰਟੀ ਵਗੈਰਾ 'ਚ ਬੈਠੇ ਸੀਗੇ, ਖਾਣਾ ਵਗੈਰਾ ਖਾਣਾ ਸੀ ਆਪਾਂ।
ਹਾਂਜੀ।
ਪਿੱਛੋਂ ਉਹਨਾਂ ਨੇ ਕਾਗਜ਼ ਤੇ ਲਿਖ ਕੇ ਧੋਖੇ ਮੇਰੀ ਸਬਜ਼ੀ 'ਚ ਮਿਲਾਤੇ ਤੇ ਮੈਂ
ਅੱਛਾ। ਤੁਹਾਡੀ ਇਸ ਤੋਂ ਬਾਅਦ ਫਿਰ ਤੁਹਾਡਾ ਲਿਖਣ ਦਾ ਥੋੜਾ ਸਫ਼ਰ ਅੱਗੇ ਵਧਿਆ ਜਾਂ?
ਤੇ ਉਹਦੇ ਬਾਅਦ ਮੈਂ ਲਿਖਣਾ ਹੀ ਬੰਦ ਕਰਤਾ ਜੀ, ਕਿਉਂਕਿ ਮੇਰਾ ਹੱਥ ਦੁਖਣ ਲੱਗ ਪਿਆ ਜੀ।
ਅੱਛਾ।
ਮੇਰੇ ਗਾਣੇ ਚੋਰੀ ਹੋਣ ਲੱਗ ਪਏ ਸੀਗੇ।
ਅੱਛਾ, ਗਾਣੇ ਵੀ ਤੁਹਾਡੇ ਚੋਰੀ ਹੋਣ ਲੱਗ ਗਏ।
ਹਾਂਜੀ, ਗਾਣੇ ਤੇ ਫਿਲਮਾਂ ਜੋ ਮੈਂ ਲਿਖਦਾ ਸੀ, ਮੇਰੀ ਕਾਪੀ ਚੋਰੀ ਹੋ ਗਈ।
ਅੱਛਾ।
ਤੇ ਫਿਰ ਉਹ ਰਿਲੀਜ਼ ਹੋ ਗਏ। ਤੇ ਹੁਣ ਮੈਂ ਆਪਣੇ ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਆਪਣੇ ਜਿਹੜੇ ਥੋੜੇ ਸੀਕ੍ਰੇਟਸ ਹੈ, ਉਹਨਾਂ ਨੂੰ ਸੀਕ੍ਰੇਟ ਰੱਖੋ, ਹਰ ਕਿਸੇ ਨਾਲ ਸ਼ੇਅਰ ਨਾ ਕਰੋ।
ਹਾਂਜੀ।
ਕੁਝ ਚੀਜ਼ਾਂ ਹੈ ਆਪਣੀਆਂ, ਆਪਣੇ ਏਮ ਹੋ ਗਏ, ਉਹਨਾਂ ਤੇ ਕੰਮ ਕਰੋ, ਚੁੱਪਚਾਪ ਕੰਮ ਕਰੋ, ਐ ਰੌਲਾ ਨਾ ਪਾਓ।
ਸ਼ੇਅਰ। ਹਾਂਜੀ। ਹਾਂਜੀ। ਰੌਲਾ ਨਾ ਪਾਓ। ਕੋਈ ਕਿਤਾਬਾਂ ਵਗੈਰਾ ਪੜ੍ਹਦੇ ਸੀ ਜਾਂ ਕੋਈ ਨਾਵਲ ਜਾਂ ਕੋਈ ਕੁਛ ਵੀ, ਉਹਦੇ ਬਾਰੇ ਸਾਨੂੰ ਦੱਸੋ ਵੀ ਤੁਸੀਂ ਇੰਨਾ ਗਿਆਨ ਦਾ ਭੰਡਾਰ ਆਪਣੇ ਅੰਦਰ ਕਿਵੇਂ ਪੈਦਾ ਕੀਤਾ ਕਿਤਾਬਾਂ ਦਾ?
ਜੀ। ਤੇ ਉਹ ਕਿਤਾਬਾਂ ਸੀ ਚੁਟਕਲੇ ਵਾਲੀਆਂ ਕਿਤਾਬਾਂ, ਮੇਰੀ ਸਭ ਤੋਂ ਫੇਵਰੇਟ ਸੀਗੀ ਚਾਚਾ ਚੌਧਰੀ ਐਂਡ ਸਾਬੂ ਕਰਕੇ। ਉੱਥੋਂ ਹੀ ਮੈਨੂੰ ਆਈਡੀਆ ਆਇਆ, ਇੰਸਪੀਰੇਸ਼ਨ ਆਈ ਮੈਨੂੰ ਗਾਣੇ ਲਿਖਣ ਦੀ, ਫਿਲਮ ਲਿਖਣ ਦੀ।
ਫਿਲਮ ਲਿਖਣ।
ਤਾਂ ਹੋਰ ਮੈਂ ਤਾਂ ਮਿੰਟ 'ਚ ਗਾਣਾ ਲਿਖਦਾ।
ਅੱਛਾ, ਮੈਂ ਕਹਿੰਦਾ ਵੀ ਅੱਜ ਆਪਾਂ ਗਾਈਡ ਸਾਹਿਬ ਦਾ ਇਹ ਵੀ ਤਜਰਬਾ ਦੇਖ ਹੀ ਲਈਏ ਵੀ ਕਿਵੇਂ ਉਹ ਇੱਕ ਮਿੰਟ ਦੇ ਵਿੱਚ ਗਾਣਾ ਲਿਖਦੇ ਨੇਗੇ। ਐਡਾ ਜ਼ਬਰਦਸਤ ਗਾਣਾ ਲਿਖਿਆ ਗਾਈਡ ਸਾਹਿਬ ਨੇ ਯਾਰ, ਉਹ ਵੀ ਇੱਕ ਮਿੰਟ ਦੇ ਵਿੱਚ ਵਿੱਚ। ਓਕੇ ਗਾਈਡ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਪ੍ਰੋਗਰਾਮ ਚ ਆਉਣ ਲਈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਪਰਮੀਤ ਜੀ।
ਤੇ ਦਰਸ਼ਕਾਂ ਨੂੰ ਕਹਿਣਾਗਾ ਕਿ ਅਗਲੀ ਵਾਰ ਕਿਸੇ ਹੋਰ ਮੁੱਦੇ ਤੇ ਗੱਲ ਕਰਨ ਲਈ ਤੁਹਾਡੇ ਨਾਲ ਅਸੀਂ ਆਵਾਂਗੇ, ਤੇ ਤਦ ਤੱਕ ਲਈ ਜੁੜੇ ਰਹੋ ਮੇਰੇ ਤੇ ਗਾਈਡ ਸਾਹਿਬ ਨਾਲ। ਗਾਈਡ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜ਼ਿੰਦਗੀ ਜ਼ਿੰਦਾਬਾਦ।